ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਈ ਘਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ।
ਪੜ੍ਹ ਬੰਦਿਆ ਗੁਰਬਾਣੀ ਜੇ ਸੁਖ ਲੈਣਾ ਦੁਨੀਆ ਤੋਂ, ਭਵਜਲ ਲੰਘਣਾ ਪੈਣਾ ਸੁਣਿਆ ਰਿਖੀਆਂ ਮੁਨੀਆਂ ਤੋਂ। ਭਵਜਲ ਲੰਘਣਾ ਪੈਣਾ ਸੁਣਿਆ ਰਿਖੀਆਂ ਮੁਨੀਆਂ ਤੋਂ।
ਲੱਭਣਾ ਨਹੀਂ ਦੁਬਾਰਾ ਧਾਗਾ ਉਲਝੀ ਤਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਪੜ੍ਹ ਬੰਦਿਆ ਗੁਰਬਾਣੀ ਜੇ ਸੁਖ ਲੈਣਾ ਦੁਨੀਆ ਤੋਂ, ਭਵਜਲ ਲੰਘਣਾ ਪੈਣਾ ਸੁਣਿਆ ਰਿਖੀਆਂ ਮੁਨੀਆਂ ਤੋਂ। ਭਵਜਲ ਲੰਘਣਾ ਪੈਣਾ ਸੁਣਿਆ ਰਿਖੀਆਂ ਮੁਨੀਆਂ ਤੋਂ।
ਲੱਭਣਾ ਨਹੀਂ ਦੁਬਾਰਾ ਧਾਗਾ ਉਲਝੀ ਤਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਜੀਵਨ ਸਫਲ ਬਣਾ ਲੈ, ਹੋਣਾ ਫੇਲ ਬਰੇਕਾਂ ਨੇ। ਸਮਝਣ ਖਾਤਰ ਲਿਖੀਆਂ ਬਾਣੀ ਵਿੱਚ ਟੇਕਾਂ ਨੇ। ਸਮਝਣ ਖਾਤਰ ਲਿਖੀਆਂ ਬਾਣੀ ਵਿੱਚ ਟੇਕਾਂ ਨੇ।
ਹੋ ਖਿੜਿਆ ਫਿਰ ਮਰਦਾਨਾ ਜਦ ਘੁੱਟ ਪੀਤਾ ਪਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਬੰਦਿਆ ਤੈਨੂੰ ਮਿਲਣੇ ਮੁੜ ਕੇ ਸਾਸ ਉਧਾਰੇ ਨਾ। ਬਿਨ ਕਰਮਾਂ ਤੋਂ ਮਿਲਦਾ ਹੀਰਾ ਜਨਮ ਦੁਬਾਰੇ ਨਾ। ਬਿਨ ਕਰਮਾਂ ਤੋਂ ਮਿਲਦਾ ਹੀਰਾ ਜਨਮ ਦੁਬਾਰੇ ਨਾ।
ਹੋ ਛੱਡ ਦੇ ਸਾਥ ਨਿਭਾਉਣਾ ਤੂੰ ਮਾੜੀ ਢਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਇਸ ਬਾਣੀ ਨੇ ਗੰਗਾ ਉੱਤੇ ਪੱਥਰ ਤਾਰੇ ਨੇ, ਜੰਜੂ ਕੱਢ ਵਿਖਾਤੇ ਚਾਰ ਯੁਗਾਂ ਦੇ ਚਾਰੇ ਨੇ। ਜੰਜੂ ਕੱਢ ਵਿਖਾਤੇ ਚਾਰ ਯੁਗਾਂ ਦੇ ਚਾਰੇ ਨੇ।
ਹੋ ਗੇੜ 84 ਮਿਟ ਜੂ ਤੇਰੀ ਆਉਣੀ ਜਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਗੋਰਖਨਾਥ ਘਮੰਡੀ ਚੱਲ ਕਾਂਸੀ ਤੋਂ ਆਇਆ ਸੀ, ਦੋਹੀਂ ਚੋਰ ਰਵਿਦਾਸ ਭਗਤ ਬ੍ਰਹਮੰਡ ਦਿਖਾਇਆ ਸੀ। ਦੋਹੀਂ ਚੋਰ ਰਵਿਦਾਸ ਭਗਤ ਬ੍ਰਹਮੰਡ ਦਿਖਾਇਆ ਸੀ।
ਇੱਕੋ ਜੜ ਹੈ ਬਣੀਆਂ ਸਾਖਾ ਸੱਚ ਪੁਰਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਸੱਚ ਪਦਾਰਥ ਦੇਵੇ ਸੱਚੇ ਲੱਗਦੇ ਟੇਵੇ ਨੇ, ਪੁੱਤਰ ਦਾਦ ਮਾਂ ਦੀ ਦੌਲਤ ਇਥੋਂ ਮਿੱਠੇ ਮਿਲਦੇ ਮੇਵੇ ਨੇ। ਪੁੱਤਰ ਦਾਦ ਮਾਂ ਦੀ ਦੌਲਤ ਇਥੋਂ ਮਿੱਠੇ ਮਿਲਦੇ ਮੇਵੇ ਨੇ।
ਹੋ ਲੱਗਿਆ ਕੋੜ ਹਟਾਇਆ ਗਾਜੀਪੁਰ ਦੀ ਰਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਇਸ ਬਾਣੀ ਨੇ ਪੱਥਰਾਂ ਉੱਤੇ ਪੰਜੇ ਲਾਏ ਨੇ, ਵਲੀਆਂ ਤੇ ਕੱਢ ਵੜਦੇ ਸਿੱਧੇ ਰਸਤੇ ਪਾਏ ਨੇ। ਵਲੀਆਂ ਤੇ ਵੱਢ ਕੱਢ ਕੇ ਸਿੱਧੇ ਰਸਤੇ ਪਾਏ ਨੇ।
ਹੋ ਹੁਣ ਤੱਕ ਮਿਲੇ ਹਵਾਲਾ ਇਹ ਜੋ ਵੇਦ ਪੁਰਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਇੱਕ ਓੰਕਾਰ ਸੋਹੰ ਕਹਿ ਲੈ, ਭਾਵੇਂ ਕਹਿ ਲੈ ਅੱਲਾ ਤੂੰ, ਗੋਂਡ ਵਾਹਿਗੁਰੂ ਕਹਿ ਲੈ, ਫੜ ਲੈ ਗੁਰਾਂ ਦਾ ਪੱਲਾ ਤੂੰ। ਗੋਂਡ ਵਾਹਿਗੁਰੂ ਕਹਿ ਲੈ, ਫੜ ਲੈ ਗੁਰਾਂ ਦਾ ਪੱਲਾ ਤੂੰ।
ਹੋ ਖੱਟ ਲੈ ਲਾਹਾ ਅਮੋਲ ਖਜ਼ਾਨਾ ਰਤਨਾ ਖਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਭਜਨ ਬੰਦਗੀ ਕਰ ਲੈ ਬੰਦਿਆ, ਮੁੜ ਕੇ ਆਉਣਾ ਨਹੀਂ। ਹਰਦੀਪ ਸਿੰਘਾ ਸਦਾ ਸਟੇਜਾਂ ਉੱਤੇ ਗਾਉਣਾ ਨਹੀਂ। ਹਰਦੀਪ ਸਿੰਘਾ ਸਦਾ ਸਟੇਜਾਂ ਉੱਤੇ ਗਾਉਣਾ ਨਹੀਂ।
ਓ ਲਾਹਾ ਲੈ ਲੈ ਰਹਿੰਦੀ ਉਮਰ ਨਿਆਣੀ ਦਾ, ਲਾਹਾ ਲੈ ਲੈ ਬੰਦਿਆ ਰਹਿੰਦੀ ਉਮਰ ਨਿਮਾਣੀ ਦਾ। ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਕਰਿਆ ਕਰ ਉੱਠ ਬੰਦਿਆ ਪਾਠ ਗੁਰਾਂ ਦੀ ਬਾਣੀ ਦਾ।
ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਦਾ 555ਵਾਂ ਪ੍ਰਕਾਸ਼ ਗੁਰਪੁਰਬ ਦਿਹਾੜਾ ਸਮੂਹ ਸੰਗਤਾਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੇ ਚਾਅ ਉਤਸ਼ਾਹ ਦੇ ਨਾਲ ਦੇਸਾਂ ਵਿਦੇਸਾਂ ਵਿੱਚ ਮਨਾ ਰਹੀਆਂ ਹਨ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਨਗਰ ਦੇ ਕੋਲ ਸੁਲਤਾਨਪੁਰ ਲੋਧੀ ਵਿਖੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 14 ਸਾਲ 9 ਮਹੀਨੇ 13 ਦਿਨ ਸਤਿਗੁਰਾਂ ਨੇ ਇੱਥੇ ਰਹਿ ਕਰਕੇ ਸੁਲਤਾਨਪੁਰ ਲੋਧੀ ਦੀ ਧਰਤੀ ਨੂੰ ਪਵਿੱਤਰ ਕੀਤਾ। ਬੇਅੰਤ ਕੌਤਕ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਇੱਥੇ ਕੀਤੇ। ਸੋ 13-13 ਤੋਲਣਾ ਕੀਤਾ। ਗੁਰਦੁਆਰਾ ਸ੍ਰੀ ਹੱਟ ਸਾਹਿਬ ਉੱਥੇ ਮੌਜੂਦ ਹੈ। ਸੋ ਕਾਜੀ ਨਵਾਬ ਦੌਲਤ ਖਾਂ ਅਤੇ ਕਾਜੀ ਦੇ ਨਾਲ ਸਤਿਗੁਰਾਂ ਨੇ ਨਮਾਜ਼ ਪੜ੍ਹਨਾ ਕੀਤੀ। ਸੋ ਬੇਅੰਤ ਕੌਤਕ ਸਤਿਗੁਰਾਂ ਨੇ ਵਰਤਾਏ, ਵੇਈਂ ਨਦੀ ਵਿੱਚ ਚੁੱਭੀ ਲਾਈ, 3 ਦਿਨ ਅਲੋਪ ਰਹੇ ਅਤੇ ਸੰਤ ਘਾਟ ਵਾਲੇ ਅਸਥਾਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਗਟ ਹੋ ਕਰਕੇ ਸਤਿਗੁਰਾਂ ਨੇ ਮੂਲ ਮੰਤਰ ਦੀ ਜੋ ਦਾਤ ਹੈ, ਉਹ ਸਾਰੀ ਸਾਧ ਸੰਗਤ ਨੂੰ, ਕੁੱਲ ਲੁਕਾਈ ਨੂੰ ਬਖਸ਼ਿਸ਼ ਕੀਤੀ। ਮੂਲ ਰੂਪ ਦੇ ਵਿੱਚ ਜੋ ਗੁਰਬਾਣੀ ਹੈ, ਇਸ ਦੀ ਸ਼ੁਰੂਆਤ ਸੁਲਤਾਨਪੁਰ ਦੀ ਧਰਤੀ, ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਉੱਥੋਂ ਸ਼ੁਰੂਆਤ ਹੁੰਦੀ ਹੈ। ਬੇਅੰਤ ਕੌਤਕ ਮੇਰੇ ਪਾਤਸ਼ਾਹ ਜੀ ਨੇ ਇੱਥੇ ਕੀਤੇ ਅਤੇ ਉਪਰੰਤ ਸਤਿਗੁਰਾਂ ਨੇ ਇੱਥੋਂ ਹੀ ਚਾਰ ਉਦਾਸੀਆਂ ਨੂੰ ਚਾਲੇ ਮਾਰਨਾ ਕੀਤਾ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਦਾਸੀਆਂ ਵਾਸਤੇ ਤਿਆਰ ਹੋਏ ਤਾਂ ਸਾਰੇ ਹੀ ਪਰਿਵਾਰ ਨੇ, ਸਤਿਗੁਰਾਂ ਦੇ ਮਾਤਾ ਪਿਤਾ, ਉਹ ਵੀ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਇੱਥੇ ਪਹੁੰਚੇ ਅਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਝਾਉਣ ਲੱਗੇ ਕਿ ਤੁਸੀਂ ਇਸ ਤਰ੍ਹਾਂ ਪਰਿਵਾਰ ਨੂੰ ਛੱਡ ਕੇ ਨਾ ਜਾਓ, ਪਿੱਛੋਂ ਪਰਿਵਾਰ ਦਾ ਕੀ ਹਾਲ ਹੋਵੇਗਾ, ਇਹਨਾਂ ਦੀ ਸਾਰ ਕੌਣ ਲਵੇਗਾ। ਸਤਿਗੁਰਾਂ ਦਾ ਸਹੁਰਾ ਪਰਿਵਾਰ ਉਹ ਵੀ ਇੱਥੇ ਪਹੁੰਚਿਆ। ਸਤਿਗੁਰਾਂ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਤਿਗੁਰਾਂ ਨੇ ਸਾਰੇ ਪਰਿਵਾਰ ਨੂੰ ਆਪ ਸਮਝਾ ਕਰਕੇ ਵਾਪਸ ਤੋਰ ਦਿੱਤਾ। ਅਖੀਰ ਦੇ ਵਿੱਚ ਬੇਬੇ ਨਾਨਕੀ ਜੀ ਨੇ ਦੋਹਾਂ ਬਾਲਾਂ ਨੂੰ ਅੱਗੇ ਕਰਕੇ ਜੋ ਸਤਿਗੁਰਾਂ ਦੇ ਅੱਗੇ ਤਰਲਾ ਕੀਤਾ, ਉਸ ਵੇਲੇ ਦਾ ਹਾਲ ਜੋ ਕਵੀਸ਼ਰ ਜਰਨੈਲ ਸਿੰਘ ਸਭਰਾ ਦੀ ਕਲਮ ਨੇ ਜੋ ਬਿਆਨ ਕੀਤਾ ਹੈ, ਉਹ ਕਵਿਤਾ ਦੀ ਇੱਕ ਸਾਂਝ ਆਪ ਸੰਗਤਾਂ ਦੇ ਨਾਲ ਪਾ ਕਰਕੇ ਉਪਰੰਤ ਖਿਮਾ ਦੇ ਜਾਚਕ ਹੋ ਜਾਣਾ ਹੈ। ਸੋ ਆਓ ਉਸ ਵੇਲੇ ਦਾ ਹਾਲ, ਬੇਬੇ ਨਾਨਕੀ ਜੀ ਦੇ ਸਵਾਲ ਅਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਵਾਬ ਕਿਸ ਤਰ੍ਹਾਂ ਕਵੀ ਨੇ ਕਲਮਬੰਦ ਕੀਤੇ ਹਨ, ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕੀਤੀ ਜਾਂਦੀ ਹੈ ਜੀ।
ਜਦ ਸਤਿਗੁਰ ਨਾਨਕ ਨੇ ਏਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ, ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ।
ਮੈਂ ਰੋਕਣ ਚੱਲਿਆ ਹਾਂ ਵਗਦੀ ਜ਼ੋਰ ਜ਼ੁਲਮ ਦੀ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀ ਧਾਈ। ਹੈ ਦਿਲ ਸਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਜਦ ਸਤਿਗੁਰ ਨਾਨਕ ਨੇ ਏਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ, ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ।
ਮੈਂ ਰੋਕਣ ਚੱਲਿਆ ਹਾਂ ਵਗਦੀ ਜ਼ੋਰ ਜ਼ੁਲਮ ਦੀ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀ ਧਾਈ। ਹੈ ਦਿਲ ਸਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕੁਰਲਾਉਣਾ, ਪਿਆ ਹੋਕਾ ਲੈਂਦਾ ਈ, ਤੇਰਾ ਦਿਲ ਦਾ ਚਿੱਤ ਪਰਚਾਉਣਾ। ਸ੍ਰੀ ਚੰਦ ਵੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ?
ਇਹਨਾਂ ਦੋਵਾਂ ਬਾਲਾਂ ਦਾ ਮੈਨੂੰ ਸੌਖਾ ਜਰਨ ਵਿਛੋੜਾ, ਪਰ ਲੱਖਾਂ ਬਾਲਾਂ ਦਾ ਲੱਗਾ ਮੇਰੇ ਮਨ ਨੂੰ ਝੋਰਾ, ਰਹੇ ਨਾ ਠੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਬੁੱਢੜੇ ਮਾਂ ਪਿਓ ਦੀਆਂ ਵੀਰਾ ਕੌਣ ਲਏਗਾ ਸਾਰਾਂ? ਪੈ ਗਏ ਵਿੱਚ ਸੋਚਾਂ ਦੇ, ਤੇਰੀਆਂ ਐਸੀਆਂ ਸੁਣ ਕੇ ਕਾਰਾਂ ਦਿਲੀ ਦਿਲਗੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ?
ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ, ਜੋਬਨ ਢਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ, ਨਿਤ ਅੱਖੀਆਂ ਤਰਸਣ ਨਾ, ਮਾਂ ਦੇ ਠੰਡ ਕਲੇਜੇ ਪਾਵੀਂ ਦਿਲੀ ਅਮੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਆ ਨਾਨਕ ਵੀਰਾ?
ਓ ਜਰਨੈਲ ਮੇਜਰ ਜਿਉਂ ਹਰਦੀਪ ਸਿੰਘਾ, ਗਾਉਂਦੇ ਵਿੱਚ ਦੀਵਾਨਾਂ, ਜਸ ਹਰ ਕਾ ਗਾਵਣ ਲਈ, ਮੇਰਾ ਬਾਲਾ ਤੇ ਮਰਦਾਨਾ
ਸਾਥੀ ਰਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਦਾਸੀਆਂ ਦੀ ਜੋ ਰੀਤ ਇੱਥੋਂ ਪ੍ਰਾਰੰਭ ਕੀਤੀ, ਪਹਿਲੀ ਉਦਾਸੀ ਨੂੰ ਸਤਿਗੁਰਾਂ ਨੇ ਚਾਲੇ ਮਾਰੇ, ਉਸ ਵੇਲੇ ਦਾ ਹਾਲ, ਬੇਬੇ ਨਾਨਕੀ ਜੀ ਕਿਵੇਂ ਤਰਲੇ ਪਾ ਰਹੇ ਹਨ, ਉਸ ਵੇਲੇ ਦਾ ਹਾਲ ਕਵੀ ਨੇ ਕਵਿਤਾ ਵਿੱਚ ਕਲਮਬੱਧ ਕੀਤਾ ਹੈ। ਸੋ ਉਪਰੰਤ ਸਤਿਗੁਰਾਂ ਨੇ ਇੱਥੋਂ ਐਮਨਾਬਾਦ ਨੂੰ ਤਿਆਰੀ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਤੋਂ ਹੁੰਦੇ ਹੋਏ ਅੰਮ੍ਰਿਤਸਰ ਤੋਂ ਐਮਨਾਬਾਦ ਪਹੁੰਚੇ। ਉੱਥੇ ਮਿਸਤਰੀ ਸਿੰਘ ਭਾਈ ਲਾਲੋ ਅਤੇ ਭਾਈ ਮਲਕ ਭਾਗੋ ਦੇ ਘਰ ਪਹੁੰਚੇ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਉੱਥੇ ਮਲਕ ਭਾਗੋ ਦਾ ਜੋ ਕਮਾਈ ਸੀ ਉਹ ਨਸ਼ਰ ਕਰਨਾ ਕੀਤੀ ਅਤੇ ਲਾਲੋ ਦੀ ਜਿਹੜੀ ਕਿਰਤ ਕਮਾਈ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਪਹਿਲ ਦਿੱਤੀ। ਸੋ ਉਪਰੰਤ ਸਤਿਗੁਰੂ ਜੀ ਅਗਾਂਹ ਉਦਾਸੀਆਂ ਵੱਲ ਚਾਲੇ ਮਾਰਦੇ ਹਨ। ਇਸੇ ਤਰ੍ਹਾਂ ਬੇਅੰਤ ਕੌਤਕ ਮੇਰੇ ਪਾਤਸ਼ਾਹ ਜੀਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਕੀਤੇ। ਸੋ ਸਾਰਾ ਹੀ ਹਿੰਦੁਸਤਾਨ ਸਤਿਗੁਰਾਂ ਨੇ ਪੈਦਲ ਸਫ਼ਰ ਕਰਕੇ ਚਾਰੇ ਉਦਾਸੀਆਂ ਸਤਿਗੁਰਾਂ ਨੇ ਹਰੇਕ ਥਾਂ ਤੇ ਜਾ ਕਰਕੇ ਸੱਚ ਦਾ ਉਪਦੇਸ਼ ਦਿੱਤਾ ਅਤੇ ਸਾਰਿਆਂ ਨੂੰ ਸਿੱਧੇ ਰਸਤੇ ਪਾਇਆ। ਗੁਰੂ ਗਰੀਬ ਨਵਾਜ ਕਿਰਪਾ ਕਰਨ। ਸਰਬੱਤ ਸੰਗਤਾਂ ਨੇ ਇਤਿਹਾਸ ਦਾ ਮਾਣ ਕਰਦੇ ਹੋਏ ਬੇਅੰਤ ਮਾਇਆ ਦੇ ਗੱਫੇ ਭੇਟਾ ਕੀਤੇ ਹਨ। ਗੁਰੂ ਗਰੀਬ ਨਵਾਜ ਸਰਬੱਤ ਸੰਗਤਾਂ ਦੇ ਨਾਮ ਆਪ ਜਾਣਦੇ ਹਨ। ਕਿਰਪਾ ਕਰਨ ਸਤਿਗੁਰ ਸੱਚੇ ਪਾਤਸ਼ਾਹ ਜੀ, ਸੰਗਤਾਂ ਦੇ ਤਿਲ ਫੁੱਲ ਭੇਟਾਵਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਸਫਲੀਆਂ ਕਰਨ। ਸੋ ਸਭਨਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਪਾਤਸ਼ਾਹ ਜੀ ਨਜ਼ਰੇ ਰਹਿਮਤ ਕਰਨ। ਸੋ ਹੁਣ ਗੁਰੂ ਕੀ ਦੇਗ ਵਰਤਾਈ ਜਾਵੇਗੀ। ਉਪਰੰਤ ਗੁਰੂ ਕੇ ਲੰਗਰ ਤਿਆਰ ਹਨ। ਸਰਬੱਤ ਸੰਗਤਾਂ ਨੇ ਭਾਈ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਜਿੰਨਾ ਚਿਰ ਗੁਰੂ ਕੀ ਦੇਗ ਵਰਤਾਈ ਜਾਂਦੀ ਹੈ, ਆਓ ਰਸਨਾ ਨੂੰ ਪਵਿੱਤਰ ਕਰਦੇ ਹੋਏ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੀਏ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।